ਸਤਿ ਸ਼੍ਰੀ ਅਕਾਲ। ਮੈਂ ਆਪਣੀ ਕਵਿਤਾ ਪੇਸ਼ ਕਰ ਰਿਹਾ ਹਾਂ ਔਰ ਮੈਂ ਇੱਕ ਆਜ਼ਾਦੀ ਦੇ ਨਾਲ ਹੀ ਰਿਲੇਟਡ ਇੱਕ ਕਵਿਤਾ ਸੁਣਾਵਾਂਗਾ। ਅਗਿਆਤ। ਤਵੱਜੋ ਚਾਹਾਂਗਾ ਜੀ ਕਿ ਲੱਖਾਂ ਅਗਿਆਤ ਰਾਹਾਂ ਵਿੱਚ ਦੱਬ ਗਏ,
ਹੂੰ ਲੱਖਾਂ
ਲੱਖਾਂ ਅਗਿਆਤ ਰਾਹਾਂ ਵਿੱਚ ਦੱਬ ਗਏ, ਖੱਪ ਗਏ, ਦਫਨ ਹੋ ਗਏ ਦੇਸ਼ ਦੀ ਆਜ਼ਾਦੀ ਲਈ।
ਹੂੰ ਬਿਲਕੁਲ।
ਲੱਖਾਂ ਅਗਿਆਤ ਰਾਹਾਂ ਵਿੱਚ ਦੱਬ ਗਏ, ਖੱਪ ਗਏ, ਦਫਨ ਹੋ ਗਏ ਦੇਸ਼ ਦੀ ਆਜ਼ਾਦੀ ਲਈ। ਅਗਿਆਤ ਨਾਇਕ ਗੁੰਮਨਾਮੀ ਦੇ ਹਨੇਰੇ 'ਚ ਗੁੰਮ ਹੋ ਗਏ ਹਮੇਸ਼ਾ ਲਈ।
ਹੂੰ
ਅਗਿਆਤ ਨਾਇਕ ਗੁੰਮਨਾਮੀ ਦੇ ਹਨੇਰੇ 'ਚ ਗੁੰਮ ਹੋ ਗਏ ਹਮੇਸ਼ਾ ਲਈ, ਬਣ ਕੇ ਨੀਂਹ ਦੇ ਪੱਥਰ,
ਹੂੰ
ਬਣ ਕੇ ਨੀਂਹ ਦੇ ਪੱਥਰ। ਇਤਿਹਾਸ ਵਿੱਚ ਉਹਨਾਂ ਮਹਾਨ ਸ਼ਹੀਦਾਂ ਦਾ ਕਿਤੇ ਨਾਮ ਨਹੀਂ ਮਿਲਦਾ।
ਹੂੰ
ਇਤਿਹਾਸ ਵਿੱਚ ਉਹਨਾਂ ਮਹਾਨ ਸ਼ਹੀਦਾਂ ਦਾ ਕਿਤੇ ਵੀ ਨਾਮ ਨਹੀਂ ਲਿਖਿਆ ਨਹੀਂ ਮਿਲਦਾ। ਗੁੰਮਨਾਮ ਘਾਲਣਾ ਘਾਲੀਆਂ ਉਹਨਾਂ ਨੇ। ਅਸਲੀ ਮਹਾਨਾਇਕ, ਮਹਾਨਾਇਕਾ, ਵੀਰ ਵੀਰਾਂਗਣਾ ਸੀ ਉਹ ਯੋਧੇ,
ਹੂੰ
ਆਜ਼ਾਦੀ ਦੇ ਪਰਵਾਨੇ ਸੀ ਉਹ। ਕੁਰਸੀ ਦੀ ਭੁੱਖ ਨਹੀਂ ਸੀ ਉਹਨਾਂ ਨੂੰ। ਆਜ਼ਾਦੀ ਦੇ ਪਰਵਾਨੇ ਸੀ ਉਹ, ਕੁਰਸੀ ਦੀ ਭੁੱਖ ਨਹੀਂ ਸੀ ਉਹਨਾਂ ਨੂੰ। ਭਾਰਤ ਨੂੰ ਦੇਖਣਾ ਚਾਹੁੰਦੇ ਸੀ ਆਜ਼ਾਦ ਮੁਲਕ, ਭਾਰਤ ਨੂੰ ਦੇਖਣਾ ਚਾਹੁੰਦੇ ਸੀ ਆਜ਼ਾਦ ਮੁਲਕ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਆਜ਼ਾਦ ਭਾਰਤ ਦੀ ਫਿਜ਼ਾ 'ਚ ਸਾਹ ਲੈ ਸਕਣ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਆਜ਼ਾਦ ਭਾਰਤ ਦੀ ਫਿਜ਼ਾ 'ਚ ਸਾਹ ਲੈ ਸਕਣ, ਵੱਧ ਫੁੱਲ ਸਕਣ, ਬਰਾਬਰੀ ਨਾਲ ਜੀ ਸਕਣ। ਆਪਣੀ ਜਾਨ ਦਾ ਦਾਨ ਦੇ ਕੇ ਸ਼ਹੀਦ ਹੋ ਕੇ ਗੁੰਮਨਾਮ ਹੋ ਗਏ ਉਹ ਅਗਿਆਤ ਮਹਾਨਾਇਕ। ਆਪਣੀ ਜਾਨ ਦਾ ਦਾਨ ਦੇ ਕੇ ਸ਼ਹੀਦ ਹੋ ਕੇ ਗੁੰਮਨਾਮ ਹੋ ਗਏ ਉਹ ਅਗਿਆਤ ਮਹਾਨਾਇਕ। ਅੱਜ ਦੇ ਨੇਤਾ ਸਿੱਖਣ ਉਹਨਾਂ ਅਗਿਆਤ ਮਹਾਨਾਇਕਾਂ ਤੋਂ,
ਹੂੰ
ਅੱਜ ਦੇ ਨੇਤਾ ਸਿੱਖਣ ਉਹਨਾਂ ਅਗਿਆਤ ਮਹਾਨਾਇਕਾਂ ਤੋਂ, ਜਿਨ੍ਹਾਂ ਦੀ ਬਦੌਲਤ ਉਹ ਅੱਜ ਨਾਇਕ ਬਣੇ ਫਿਰਦੇ ਆ, ਜਿਨ੍ਹਾਂ ਦੀ ਬਦੌਲਤ ਉਹ ਅੱਜ ਨਾਇਕ ਬਣੇ ਫਿਰਦੇ ਆ।
ਹੂੰ
ਕਿਵੇਂ ਦੇਸ਼ ਲਈ ਜਾਨ ਦਿੱਤੀ ਜਾਂਦੀ ਹੈ, ਕਿਵੇਂ ਦੇਸ਼ ਲਈ ਜਾਨ ਦਿੱਤੀ ਜਾਂਦੀ ਹੈ, ਨਿਰਸਵਾਰਥ, ਬਿਨਾਂ ਅਹੁਦੇ ਪਦਵੀ ਦੀ ਲਾਲਸਾ ਤੋਂ, ਨਿਰਸਵਾਰਥ, ਬਿਨਾਂ ਅਹੁਦੇ ਪਦਵੀ ਦੀ ਲਾਲਸਾ ਤੋਂ ਕਿਵੇਂ ਲੋਕਾਂ ਲਈ ਬਲੀਦਾਨ ਦਿੱਤਾ ਜਾਂਦਾ ਹੈ।
ਹੂੰ ਬਿਲਕੁਲ। ਹੂੰ
ਅੱਜ ਦੇ ਆਗੂ ਸਿੱਖਣ ਤਾਂ ਕਿ ਇਹਨਾਂ ਦੇ ਮਰੇ ਜ਼ਮੀਰ ਜਾਗ ਜਾਣ।
ਹੂੰ
ਅੱਜ ਦੇ ਆਗੂ ਸਿੱਖਣ ਤਾਂ ਕਿ ਇਹਨਾਂ ਦੇ ਮਰੇ ਜ਼ਮੀਰ ਜਾਗ ਜਾਣ। ਬਹੁਤ ਬਹੁਤ ਸ਼ੁਕਰੀਆ।
ਬਹੁਤ ਵਧੀਆ ਜੀ, ਬਹੁਤ ਧੰਨਵਾਦ।
ਜੇ ਕਵੀ ਦਰ ਕਵੀ, ਸ਼ਾਇਰ, ਗਜ਼ਲਕਾਰ ਤੇ ਕਲਾਕਾਰ ਨਾ ਹੁੰਦੇ ਤੇ ਦੁਨੀਆ ਵਿੱਚ ਐਡੇ ਸੋਹਣੇ ਤੇ ਦੁਨੀਆ ਵਿੱਚ ਐਡੇ ਸੋਹਣੇ ਮੁਸ਼ਾਇਰੇ ਤੇ ਸੰਮੇਲਨ ਨਾ ਹੁੰਦੇ। ਪ੍ਰਧਾਨਗੀ ਮੰਡਲ ਤੇ ਮੇਰੇ ਸਾਰੇ ਭੈਣ ਭਰਾ ਆਏ ਹੋਇਆਂ ਨੂੰ ਬਹੁਤ ਬਹੁਤ ਮੁਬਾਰਕ ਗਣਤੰਤਰ ਦਿਵਸ ਦੀ। ਔਰ ਮੈਂ ਇੱਕ ਛੋਟੀ ਜਿਹੀ ਕਵਿਤਾ, ਅੱਜ ਲੜਕੀਆਂ ਦਾ ਪਰਵ ਵੀ ਹੈ, ਕੁੜੀਆਂ ਦਾ ਮਾਣ ਹੈ, ਤੇ ਉਹਨਾਂ ਦੇ ਬਾਰੇ ਵਿੱਚ ਇੱਕ ਛੋਟੀ ਜਿਹੀ ਕਵਿਤਾ ਹੈ ਕਿ ਮੇਰੀ ਕਵਿਤਾ ਦਾ ਸ਼ੀਰਸ਼ਕ ਹੈ ਮੇਰੀ ਧੀ। ਮੇਰੀ ਧੀ ਮਾਂ ਕੀ ਕਹਿੰਦੀ ਹੈ? ਮਾਂ ਨੂੰ ਧੀਆਂ ਬਹੁਤ ਪਿਆਰੀਆਂ ਹੁੰਦੀਆਂ ਨੇ, ਕਿਉਂਕਿ ਧੀਆਂ ਦੂਸਰੇ ਘਰ ਚਲੀਆਂ ਜਾਂਦੀਆਂ ਨੇ। ਬਸ ਮੈਂ ਦੋ ਲਾਈਨਾਂ ਪੇਸ਼ ਕਰ ਰਿਹਾ। ਮੈਂ ਤੇਰੀ ਮਾਂ ਹਾਂ ਧੀਏ, ਮੈਂ ਤੇਰੀ ਮਾਂ ਹਾਂ ਧੀਏ, ਮੈਂ ਸਭ ਕੁਝ ਜਾਣਦੀ ਹਾਂ। ਮੈਂ ਤੇਰੀ ਮਾਂ ਹਾਂ ਧੀਏ, ਮੈਂ ਸਭ ਕੁਝ ਜਾਣਦੀ ਹਾਂ। ਦਿਲ ਵਿੱਚ ਕੁਝ ਕੋਈ ਗੱਲ ਨਾ ਰੱਖੀ, ਦਿਲ ਵਿੱਚ ਕੁਝ ਕੋਈ ਗੱਲ ਨਾ ਰੱਖੀ, ਤੂੰ ਦੱਸ ਮੈਨੂੰ, ਮੈਂ ਤੇਰੀ ਹਰ ਗੱਲ ਜਾਣਦੀ ਹਾਂ। ਤੇਰਾ ਫਿਕਰ ਰਹਿੰਦਾ ਮੈਨੂੰ ਹਰ ਵੇਲੇ, ਤੇਰਾ ਫਿਕਰ ਰਹਿੰਦਾ ਮੈਨੂੰ ਹਰ ਵੇਲੇ, ਤੂੰ ਤੈਨੂੰ ਚੁੱਭੇ ਨਾ ਕੰਡਾ ਕਦੀ ਵੀ, ਤੈਨੂੰ ਚੁੱਭੇ ਨਾ ਕੰਡਾ ਕਦੀ ਵੀ। ਤੂੰ ਸਾਡੀ ਭੋਲੀ ਭਾਲੀ ਕੁੜੀ ਹੈ, ਤੂੰ ਸਾਡੀ ਭੋਲੀ ਭਾਲੀ ਕੁੜੀ ਹੈ, ਤੇਰਾ ਹਰ ਗੱਲ ਸਾਡੇ ਨਾਲ ਜੁੜੀ ਹੈ, ਤੇਰੀ ਹਰ ਗੱਲ ਸਾਡੇ ਨਾਲ ਜੁੜੀ ਹੈ। ਫੁੱਲਾਂ ਵਰਗਾ ਤੈਨੂੰ ਰੱਖਿਆ ਅਸਾਂ, ਫੁੱਲਾਂ ਵਰਗਾ ਤੈਨੂੰ ਅਸਾਂ ਰੱਖਿਆ, ਤੂੰ ਨਾ ਕੱਲਿਆਂ ਸਮਝੀ ਕੁੜੀਏ, ਤੂੰ ਨਾ ਸਮਝੀ ਕੱਲਿਆਂ ਕੁੜੀਏ। ਸਿੱਧਾ ਧੀ ਜਾਂ ਪੁੱਤਰ ਵਿੱਚ ਕੋਈ ਫਰਕ ਨਹੀਂ ਹੁੰਦਾ, ਧੀ ਜਾਂ ਪੁੱਤਰ ਵਿੱਚ ਕੋਈ ਫਰਕ ਨਹੀਂ ਹੁੰਦਾ। ਇਹ ਗੱਲ ਸਮਝੀ ਮੇਰੀ ਧੀਏ, ਇਹ ਗੱਲ ਸਮਝੀ ਮੇਰੀ ਧੀਏ। ਨੀ ਕੁੜੀਏ, ਨੀ ਕੁੜੀਏ, ਰਿਸ਼ਤੇ ਕਦੀ ਟੁੱਟਦੇ ਨਹੀਂ, ਨੀ ਕੁੜੀਏ, ਰਿਸ਼ਤੇ ਕਦੀ ਟੁੱਟਦੇ ਨਹੀਂ। ਜੇ ਦਿਲ ਵਿੱਚ ਕੋਈ ਗੱਲ ਹੈ ਤੇ ਤੂੰ ਮੈਨੂੰ ਦੱਸ ਕੁੜੀਏ, ਜੇ ਦਿਲ ਵਿੱਚ ਕੋਈ ਗੱਲ ਹੈ ਤੇ ਤੂੰ ਮੈਨੂੰ ਦੱਸ ਕੁੜੀਏ। ਵਿਸਾਖੀ ਆਵੇ, ਵਿਸਾਖੀ ਆਵੇ ਜਾਂ ਲੋਹੜੀ ਆਵੇ, ਸਭ ਤਿਉਹਾਰ ਮਨਾਵੀਂ ਕੁੜੀਏ, ਸਭ ਤਿਉਹਾਰ ਮਨਾਵੀਂ ਕੁੜੀਏ। ਹਰ ਕੁੜੀ ਵਾਸਤੇ ਖੁਸ਼ੀਆਂ ਦੀ ਬਹਾਰ ਆਵੇ, ਹਰ ਖੁਸ਼ੀ ਹਰ ਕੁੜੀਆਂ ਵਾਸਤੇ ਖੁਸ਼ੀਆਂ ਦੀ ਬਹਾਰ ਆਵੇ। ਧੀਏ ਤੇਰੇ ਤੇ ਸਾਨੂੰ ਬੜਾ ਮਾਣ ਹੈ, ਧੀਏ ਤੇਰੇ ਤੇ ਸਾਨੂੰ ਬੜਾ ਮਾਣ ਹੈ, ਤੂੰ ਸਾਡੇ ਦੇਸ਼ ਦੀ ਬੜੀ ਸ਼ਾਨ ਹੈ, ਤੂੰ ਸਾਡੇ ਦੇਸ਼ ਦੀ ਬੜੀ ਸ਼ਾਨ ਹੈ, ਧੀਏ ਤੇਰੇ ਤੇ ਸਾਨੂੰ ਬੜਾ ਮਾਣ ਹੈ। ਧੰਨਵਾਦ।
ਮਾਵੀ ਜੀ ਨੂੰ ਬੇਨਤੀ ਕਰਾਂਗਾ, ਉਹ ਆਏ ਹੋਏ ਸੱਜਣ ਦਾ ਧੰਨਵਾਦ ਅਤੇ ਪ੍ਰਧਾਨ ਭਾਸ਼ਣ ਦੇਣਗੇ। ਮਾਵੀ ਸਾਹਿਬ ਆਜੋ।
ਮਾਨਯੋਗ ਸਾਹਿਤਕਾਰ ਸੱਜਣੋ, ਅੱਜ ਮੈਨੂੰ ਬੜਾ ਹਲਕਾ ਫੁਲਕਾ ਮਹਿਸੂਸ ਹੋਇਆ ਕਿਉਂਕਿ ਮੈਂ ਆਪਦੇ ਗਲੋਂ ਜ਼ਿੰਮੇਵਾਰੀ ਲਾਹ ਕੇ ਦੂਜੇ ਦੇ ਗਲ ਪਾਤੀ ਹੈ। ਇਹ ਜਿਹੜਾ ਗਲ ਪਿਆ ਢੋਲ ਹੈ, ਵਜਾਈ ਜਾਓ, ਤੇ ਮੈਨੂੰ ਬੜਾ ਆਰਾਮ ਰਿਹਾ ਕਿ ਮੈਨੂੰ ਕੋਈ ਚਿੰਤਾ ਨਹੀਂ ਹੈਗੀ, ਚਾਹ ਕਦੋਂ ਆਉਂਦੀ ਹੈ, ਕੀ ਖਵਾਉਣਾ ਹੈ, ਕੀ ਪਿਲਾਉਣਾ ਹੈ, ਕੀ ਬੋਲਣਾ, ਕੀ ਕਰਨਾ, ਆਪਾਂ ਆਰਾਮ ਨਾਲ ਬੈਠੇ ਰਹੇ। ਤੇ ਅੱਗੇ ਤੋਂ ਇਹ ਰਵਾਇਤ ਆਪਾਂ ਜਾਰੀ ਰੱਖਣੀ ਹੈ ਕਿ ਪਹਿਲਾਂ ਚੈੱਕ ਕਰਨਾ ਵੀ ਕਿਹੜਾ ਢੋਲ ਦਾ ਭਾਰ ਕਿੰਨਾ ਕੁ ਝੱਲ ਸਕਦਾ। ਤੇ ਅੱਜ ਬਲਵਿੰਦਰ ਢਿੱਲੋਂ ਜੀ ਨੇ ਤੇ ਭਰਪੂਰ ਸਿੰਘ ਜੀ ਨੇ ਕਾਫੀ ਬੋਝ ਚੱਕਿਆ। ਬੜੀ ਖੁਸ਼ੀ ਹੁੰਦੀ ਹੈ ਕਿ ਜਦ ਸਾਡੇ ਨਿਆਣੇ ਵੱਡੇ ਹੋ ਕੇ ਸਮਝਣ ਲੱਗ ਜਾਣ ਤੇ ਉਸ ਗੱਲ ਨੂੰ ਜ਼ਿੰਮੇਵਾਰੀ ਲੈ ਲੈਣ ਤਾਂ ਚੰਗਾ ਲੱਗਦਾ। ਤੇ ਸਾਡੇ ਸਾਹਿਤ ਸਭਾ ਦਾ ਮੰਤਵ ਇਹੀ ਹੈ ਕਿ ਅਸੀਂ ਜਿਹੜੇ ਸਿਖਾਂਦਰੂ ਆ ਜਾਂ ਨਵੇਂ ਆਉਂਦੇ ਆ, ਉਹਨਾਂ ਨੂੰ ਅਸੀਂ ਥੋੜ੍ਹਾ ਗਾਈਡ ਵੀ ਕਰਦੇ ਹਾਂ ਤੇ ਹੌਸਲਾ ਵੀ ਦਿੰਦੇ ਹਾਂ ਤੇ ਉਹਨਾਂ ਨੂੰ ਮੌਕਾ ਵੀ ਦਿੰਦੇ ਹਾਂ। ਸਾਡੇ 'ਚ ਬਹੁਤ ਸਾਰੇ ਦੋਸਤ ਇਹੋ ਜਿਹੇ ਹੈ ਕਿ ਸਾਡੇ ਨਾਲ ਆਏ ਤੇ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਅਸੀਂ ਤਾਂ ਕੁਛ ਨਹੀਂ ਲਿਖਦੇ, ਨਾ ਅਸੀਂ ਗਾਉਂਦੇ ਨਾ ਬੋਲਦੇ ਹਾਂ। ਤੇ ਹੌਲੀ ਹੌਲੀ ਬੋਲਣ ਵੀ ਲੱਗ ਗਏ, ਲਿਖਣ ਵੀ ਲੱਗ ਗਏ ਤੇ ਗਾਉਣ ਵੀ ਲੱਗ ਗਏ, ਤੇ ਉਹ ਹੁਣ ਕਿਤਾਬਾਂ ਛਪਾ ਰਹੇ ਹੈ। ਤੇ ਅੱਜ ਸਾਡੇ ਗੋਸਲ ਸਾਹਿਬ ਜੀ ਨੇ ਕਿਹਾ ਕਿ ਮੇਰੀ ਵੀ ਕਿਤਾਬ ਆ ਰਹੀ ਹੈ, ਇਹ ਤਾਂ ਪਹਿਲਾਂ ਵੀ ਲਿਖਦੇ ਸੀ, ਬੋਲਦੇ ਸੀ। ਤੇ ਇਸ ਤਰ੍ਹਾਂ ਸਾਡੇ ਨਾਲ ਲੱਗ ਕੇ ਰੰਗ ਨੂੰ ਰੰਗ ਚੜ੍ਹ ਜਾਂਦਾ ਤੇ ਚੰਗਾ ਲੱਗਦਾ ਜਦੋਂ ਕੰਪਨੀ 'ਚ ਆਪਣੀ ਬੈਠਦੇ ਹਾਂ ਆਪਾਂ ਇੱਕ ਦੂਜੇ ਦੇ ਨਾਲ ਤੇ ਗੱਲਬਾਤ ਹੁੰਦੀ ਹੈ ਤੇ ਉਹਨੂੰ ਵੀ ਹੌਸਲਾ ਹੁੰਦਾ ਕਿ ਯਾਰ ਮੈਂ ਵੀ ਲਿਖ ਸਕਦਾ, ਮੈਂ ਵੀ ਕੁਛ ਕਰ ਸਕਦਾ, ਤੇ ਉਹ ਕਰ ਦਿਖਾਉਂਦਾ ਹੈਗਾ। ਤੇ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਅਗਲੇ ਸੱਜਣ ਹੋਣਗੇ ਉਹ ਆਪਾਂ ਇੱਕ ਦੋ ਦਿਨਾਂ 'ਚ ਅਨਾਉਂਸ ਕਰ ਦਿਆਂਗੇ ਕਿ ਅੱਗੇ ਕਿਹਨੂੰ ਜ਼ਿੰਮੇਵਾਰੀ ਸੰਭਾਲਣੀ ਹੈ। ਤੇ ਫਿਰ ਹੌਲੀ ਹੌਲੀ ਇੱਕ ਸਾਲ ਆਪਾਂ ਇਸ ਤਰ੍ਹਾਂ ਚਲਾ ਕੇ ਜਿਹੜਾ ਫਿਰ ਪਰਫੈਕਟ ਹੋਊਗਾ ਤੇ ਉਹਨੂੰ ਆਪਾਂ ਫਿਰ ਛੇ ਮਹੀਨੇ ਸਾਲ ਵਾਸਤੇ ਜ਼ਿੰਮੇਵਾਰੀ ਦੇ ਦਿਆਂਗੇ। ਇਸ ਤੋਂ ਪਹਿਲਾਂ ਦਵਿੰਦਰ ਕੌਰ ਜੀ ਨੇ ਇੱਕ ਸਾਲ, ਇੱਕ ਡੇਢ ਸਾਲ ਬਹੁਤ ਵਧੀਆ ਕੰਮ ਚਲਾਇਆ, ਬੜਾ ਵਧੀਆ ਹੋਇਆ। ਪਰ ਸਾਡੇ ਮਨ 'ਚ ਇਹ ਆਇਆ ਕਿ ਅਸੀਂ ਉਹ ਪ੍ਰਧਾਨ ਤੇ ਅਸੀਂ ਉਹ ਕਿਉਂ ਬਣ ਕੇ ਬੈਠੇ ਰਹੀਏ, ਦੂਜਿਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ, ਦੂਜਿਆਂ ਨੂੰ ਵੀ ਅੱਗੇ ਆਉਣਾ ਚਾਹੀਦਾ। ਸੋ ਉਸੇ ਲੜੀ ਦੇ ਅਧੀਨ ਅਸੀਂ ਕਿਹਾ ਵੀ ਸਾਰਿਆਂ ਨੂੰ ਵਾਰੀ ਦਿਓ ਤੇ ਸਭ ਦੇ ਜਲ ਜਿਹੜੇ ਹੈ ਜਜ਼ਬੇ ਬਾਹਰ ਆਉਣ। ਬਲਵਿੰਦਰ ਸਿੰਘ ਢਿੱਲੋਂ ਜੀ ਨੂੰ ਜੇ ਅੱਜ ਅਸੀਂ ਅਸੀਂ ਪ੍ਰਧਾਨਗੀ ਨਾ ਦਿੰਦੇ ਤਾਂ ਇਹਨਾਂ ਨੇ ਇੰਨੇ ਸੋਹਣੇ ਸ਼ਬਦ, ਇੰਨੀਆਂ ਸੋਹਣੀਆਂ ਗੱਲਾਂ ਸਾਡੇ ਸਾਹਮਣੇ ਕਦੋਂ ਲਿਆਉਣੀਆਂ ਸੀ। ਅੱਗੇ ਸਾਰੇ ਆਉਂਦੇ ਸੀ, ਸੁਣਾ ਕੇ ਚਲੇ ਜਾਂਦੇ ਸੀ, ਪਰ ਉਹਦੇ ਅੰਦਰ ਕੀ ਚੱਲ ਰਿਹਾ ਹੈ, ਕੀ ਉਹ ਕਹਿਣਾ ਚਾਹੁੰਦਾ, ਕੀ ਉਹ ਦੱਸਣਾ ਚਾਹੁੰਦਾ। ਤੇ ਸਾਡਾ ਇੱਕ ਹੋਰ ਮੰਤਵ ਵੀ ਹੈ ਕਿ ਅਸੀਂ ਮਹੀਨੇ 'ਚ ਦੋ ਵਾਰੀ ਰੱਖਿਆ ਕਰੀਏ ਤੇ ਇੱਕ ਦਿਨ ਸਿਰਫ ਦਸ ਕੁ ਬੰਦੇ ਹੋਣ। ਵੈਸੇ ਤਾਂ ਪੰਜਾਹ ਵੀ ਆ ਸਕਦੇ ਜਿਹੜੇ ਇੰਟਰਸਟਿਡ ਹੈਗੇ ਆ, ਪਰ ਮੈਨੂੰ ਲੱਗਦਾ ਵੀ ਦਸ ਬਾਰਾਂ ਬੰਦੇ ਹੀ ਦਿਲਚਸਪੀ ਰੱਖਣਗੇ ਕਿ ਕਿਸੇ ਬੰਦੇ ਬਾਰੇ ਆਪਾਂ ਜਾਣਕਾਰੀ ਵੀ ਪ੍ਰਾਪਤ ਕਰੀਏ। ਸਾਡੇ ਕੋਲੇ ਦੋ ਦੋ ਸਾਲ, ਤਿੰਨ ਤਿੰਨ ਸਾਲ ਤੋਂ ਆਈ ਜਾਂਦੇ, ਸਾਨੂੰ ਇਹ ਨਹੀਂ ਪਤਾ ਵੀ ਕਿਹੜੇ ਪਿੰਡ ਤੋਂ ਆਉਂਦਾ, ਕੀ ਕੁਆਲੀਫਿਕੇਸ਼ਨ ਹੈ, ਪਹਿਲਾਂ ਕੀ ਕਰਦਾ ਰਿਹਾ ਹੈਗਾ ਤੇ ਉਹਦੇ ਮਨ 'ਚ ਕੀ ਹੈ, ਕਿੰਨੀਆਂ ਕਿਤਾਬਾਂ ਪੜ੍ਹੀਆਂ, ਕੀ ਕੁਛ ਕਰਿਆ। ਪਿੱਛੇ ਅਸੀਂ ਮੀਟਿੰਗ ਰੱਖੀ ਤੇ ਸਾਡੇ ਸਰਬਜੀਤ ਪੱਡਾ ਜੀ ਨੇ ਮੇਰੇ ਬਾਰੇ ਲਿਖਤੀ ਹੈ, ਕਿਉਂਕਿ ਕਹਾਣੀਆਂ ਦੀ ਮੈਂ ਕਿਤਾਬ ਛਪਾਈ ਸੀ ਹੁਣ ਨਵੀਂ, ਤੇ ਉਹ ਇਹਨਾਂ ਨੇ ਪੜ੍ਹੀ ਤੇ ਉਹ ਜਿੰਨੀਆਂ ਕਹਾਣੀਆਂ ਪੜ੍ਹੀਆਂ ਉਹ ਸਾਰੀਆਂ ਇਹਨਾਂ ਨੇ ਮੈਂਸ਼ਨ ਕਰੀਆਂ। ਤੇ ਮੈਂ ਵੀ ਚਾਹੁੰਦਾ ਸੀ ਸਾਰਿਆਂ ਨੂੰ, ਉਦੋਂ ਵੀ ਕਿਹਾ ਸੀਗਾ ਕਿ ਸਾਰੇ ਇੱਕ ਕਿਤਾਬ ਪੜ੍ਹ ਕੇ ਆਇਆ ਕਰੋ, ਪਤਾ ਲੱਗੇ ਵੀ ਇਸ ਮਹੀਨੇ ਮੈਂ ਆਹ ਕਿਤਾਬ ਪੜ੍ਹੀ ਹੈ। ਤੇ ਉਹ ਜੇ ਦੱਸੂਗਾ ਵੀ ਮੇਰੀ ਆਹ ਕਿਤਾਬ ਹੈਗੀ ਤੇ ਫਿਰ ਅਸੀਂ ਉਹ ਥੋੜ੍ਹਾ ਜਿਹਾ ਕੁਐਸਚਨ ਵੀ ਪੁੱਟ ਕਰਾਂਗੇ, ਮਾੜਾ ਮੋਟਾ ਪੁੱਛਾਂਗੇ ਵੀ ਵੀ ਪੜ੍ਹੀ ਵੀ ਹੈ ਕਿ ਐਵੇਂ ਹੀ ਹੈ। ਜਦੋਂ ਪੁੱਛਗਿੱਛ ਕਰਦੇ ਹਾਂ ਤੇ ਬੰਦੇ ਨੂੰ ਹੁੰਦਾ ਯਾਰ ਹਾਂ ਪੜ੍ਹੀ ਹੈ। ਤੇ ਮੈਨੂੰ ਲੱਗਦਾ ਕਿ ਲਿਖਣਾ ਤਾਂ ਹੀ ਜ਼ਰੂਰੀ ਹੈ ਜੇ ਅਸੀਂ ਪੜ੍ਹਿਆ ਹੋਵੇ। ਜੇ ਦਸ ਕਿਤਾਬਾਂ ਪੜ੍ਹਦੇ ਹਾਂ ਤਾਂ ਉਹਦੇ 'ਚੋਂ ਇੱਕ ਕਹਾਣੀ ਲਿਖ ਸਕਦੇ ਹਾਂ ਜਾਂ ਇੱਕ ਕਵਿਤਾ ਲਿਖ ਸਕਦੇ ਹਾਂ। ਸੋ ਸਾਰੇ ਬੇਨਤੀ ਹੈ ਕਿ ਪੜ੍ਹਿਆ ਕਰੋ ਕਿਤਾਬਾਂ ਲੈ ਕੇ, ਤੇ ਉਹਨੂੰ ਕੋਈ ਨਾ ਕੋਈ ਚੰਗੀ ਚੀਜ਼ ਮਿਲਦੀ ਹੈ ਤੇ ਫਿਰ ਲਿਖਣ ਦਾ ਵੀ ਆਪਾਂ ਨੂੰ ਢੰਗ ਵੱਲ ਤੇ ਸਬਜੈਕਟ ਮਿਲ ਜਾਂਦਾ। ਬਹੁਤ ਕੁਛ ਪਿਆ, ਬੜਾ ਕੁਛ ਲਿਖ ਸਕਦੇ ਹਾਂ, ਬੜਾ ਕੁਛ ਆਪਾਂ ਕਰ ਸਕਦੇ ਹਾਂ। ਸੋ ਆਪਾਂ ਸਾਰੇ ਰਲ ਮਿਲ ਕੇ ਇਸ ਸਭਾ ਨੂੰ ਇਸੇ ਤਰ੍ਹਾਂ ਚਲਾਉਂਦੇ ਰਹਿਣਾ। ਅੰਜੁਮ ਜੀ, ਸੁਲਤਾਨ ਅੰਜੁਮ ਜੀ ਡਾਕਟਰ ਸਾਹਿਬ ਸਾਨੂੰ ਮਿਲੇ ਸੀਗੇ, ਕਹਾਣੀ ਦਰਬਾਰ ਹੋਇਆ ਸੀਗਾ ਚੰਡੀਗੜ੍ਹ ਸਾਹਿਤ ਅਕੈਡਮੀ ਦਾ, ਤੇ ਇਹਨਾਂ ਨੂੰ ਬੇਨਤੀ ਕਰੀ, ਬੇਨਤੀ ਮੰਨ ਕੇ ਬੜੀ ਖੁਸ਼ੀ ਨਾਲ ਆਏ ਸਾਡੇ ਕੋਲੇ। ਪਰ ਇਹਨਾਂ ਨੂੰ ਦੁੱਖ ਲੱਗਿਆ ਕਿ ਆਉਂਦੀ ਸਾਰੀ ਇਹਨਾਂ ਨੂੰ ਪ੍ਰਧਾਨਗੀ ਮੰਡਲ ਬਿਠਾ ਦਿੱਤਾ। ਤੇ ਜਿਹਨਾਂ ਨੂੰ ਪਤਾ ਹੈ ਨਾ ਇੱਥੇ ਤਿੰਨ ਘੰਟੇ ਬੈਠਣਾ ਬੜਾ ਔਖਾ ਹੈ, ਤੇ ਚਾਹ ਪਾਣੀ ਦਾ ਕੋਈ ਆਨੰਦ ਨਹੀਂ ਰਹਿੰਦਾ ਮੂਹਰੇ ਬੈਠ ਕੇ। ਉਹ ਬੰਦਾ ਸੋਚਦਾ ਰਹਿੰਦਾ ਇੰਨੇ ਮੈਨੂੰ ਦੇਖ ਰਹੇ ਆ ਤੇ ਮੈਂ ਚਾਹ ਪਾਣੀ ਵੀ ਕੀ ਪੀਵਾਂ, ਤੇ ਵਾਸ਼ਰੂਮ ਜਾਣਾ, ਉੱਠਣਾ ਬੈਠਣਾ ਬੜਾ ਔਖਾ ਲੱਗਦਾ ਤੇ ਬੰਨਿਆ ਜਾਂਦਾ ਜੀ, ਪਰ ਅਸੀਂ ਬੰਨ ਲਿਆ। ਤੇ ਸਾਡੇ ਭੈਣ ਜੀ ਆਏ ਸੀਗੇ ਸਿੰਮੀ ਜੀ, ਬੜਾ ਚੰਗਾ ਲੱਗਿਆ ਜੀ, ਪਹਿਲਾਂ ਹੀ ਕਲਾਕਾਰ ਨੇ ਤੇ ਸਾਨੂੰ ਵੀ ਚੰਗਾ ਲੱਗਦਾ ਕਿ ਜਦੋਂ ਇਹੋ ਜਿਹੇ ਕਲਾਕਾਰ ਸਾਡੇ ਨਾਲ ਜੁੜਦੇ ਆ, ਸਾਡੇ ਵੀ ਮਾਣ ਸਨਮਾਨ 'ਚ ਵਾਧਾ ਹੁੰਦਾ। ਤੇ ਧੰਨਵਾਦ ਹੈ ਨਰਿੰਦਰ ਜੀ ਦਾ, ਇਹ ਦੋ ਕੰਮ ਕਰੇ ਆ, ਇੱਕ ਤਾਂ ਸਾਡੇ ਨਾਲ ਨਵੇਂ ਬੰਦੇ ਜੋੜੇ ਆ ਤੇ ਇੱਕ ਸਾਡੀ ਦੇਖੋ ਕਿੰਨੀ ਵੱਡੀ ਸੇਵਾ ਕਰਦੇ ਆ। ਅਸੀਂ ਆਪਦੇ ਇੱਥੇ ਪ੍ਰੋਗਰਾਮ ਕਰ ਲੈਂਦੇ ਹਾਂ ਤੇ ਇੱਥੇ ਜੋਗੀ ਰਹਿ ਜਾਂਦੇ ਹਾਂ, ਪਰ ਜਦੋਂ ਇਹਨਾਂ ਨੇ ਪਾ ਦੇਣਾ ਹੈਗਾ ਆਪਦੇ ਚੈਨਲ ਤੇ, ਤਾਂ ਪਤਾ ਨਹੀਂ ਕਿਹੜੇ ਦੇਸ਼ ਦੇਸ਼ਾਂਤਰਾਂ ਤੱਕ ਸਾਡੀ ਗੱਲਾਂ ਪਹੁੰਚ ਜਾਣੀਆਂ। ਤੇ ਬਹੁਤ ਸਾਰੇ ਲੋਕ ਫਿਰ ਸੁਣਦੇ ਆ, ਦੇਖਦੇ ਆ ਤੇ ਫਿਰ ਪਛਾਣਦੇ ਵੀ ਯਾਰ ਇਹ ਤਾਂ ਸਾਡਾ ਰਿਸ਼ਤੇਦਾਰ ਹੈ, ਇਹ ਤਾਂ ਸਾਡਾ ਜਾਣ ਪਛਾਣ ਵਾਲਾ। ਤੇ ਬੜਾ ਸੋਹਣਾ ਵਧੀਆ ਲੱਗਦਾ ਕਿ ਦੂਰ ਦੂਰ ਤੱਕ ਸਾਡੀਆਂ ਖਬਰਾਂ ਪੱਡਾ ਜੀ ਤੇ ਨਰਿੰਦਰ ਜੀ ਪਹੁੰਚਾ ਰਹੇ ਹੈ। ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਅਜੇ ਸਾਡੇ ਪ੍ਰਹਲਾਦ ਜੀ ਨਹੀਂ ਆਏ ਹੈਗੇ, ਅੱਜ ਕਾਫੀ ਬੰਦੇ ਸਾਡੇ ਨਹੀਂ ਆਏ ਹੈਗੇ, ਪਰ ਦੋ ਗੱਲਾਂ ਹੁੰਦੀਆਂ, ਜਦੋਂ ਤਾਂ ਬਹੁਤੇ ਬੰਦੇ ਆ ਜਾਂਦੇ ਆ ਫਿਰ ਫਿਕਰ ਖੜਾ ਹੋ ਜਾਂਦਾ ਵੀ ਟਾਈਮ ਕਿਵੇਂ ਦਈਏ, ਫਿਰ ਕਹਿੰਦੇ ਛੇਤੀ ਕਰੋ ਛੇਤੀ ਕਰੋ, ਵੀ ਦੋ ਦੋ ਮਿੰਟ ਹੀ ਲਾਓ ਤੇ ਛੇਤੀ ਕਰੋ। ਤੇ ਜੇ ਹੁੰਦੇ ਆ ਘੱਟ ਫਿਰ ਕਹਿੰਦੇ ਯਾਰ ਬੰਦੇ ਨਹੀਂ ਆਏਗੇ, ਬੰਦੇ ਆਉਣੇ ਚਾਹੀਦੇ ਆ। ਜਦੋਂ ਬੰਦੇ ਆ ਜਾਂਦੇ ਫਿਰ ਫਿਕਰ ਖੜੇ ਹੋ ਜਾਂਦੇ ਆ। ਤੇ ਇਸ ਕਰਕੇ ਬੈਲੈਂਸ ਜਿਹਾ ਰੱਖ ਕੇ ਵੀਹ ਪੱਚੀ ਕੁ ਬੰਦੇ ਬਹੁਤ ਹੈ। ਤੇ ਅੱਜ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਹੁੰਮ ਹੁਮਾ ਕੇ ਆਏ ਤੇ ਠੰਡ ਵੀ ਬਰਦਾਸ਼ਤ ਕਰੀ, ਕਿਉਂਕਿ ਇੱਥੇ ਜਦੋਂ ਇੱਧਰੋਂ ਹਵਾ ਆਉਂਦੀ ਹੈ ਨਾ ਤੇ ਉਹ ਠੰਡ ਲੱਗਦੀ ਹੈ। ਇਹ ਦਰਵਾਜ਼ਾ ਖੁੱਲ੍ਹਾ ਸੀਗਾ ਤੇ ਅਜੇ ਤੇ ਇੱਕ ਲਾਈਟ ਨਹੀਂ ਸੀਗੀ ਅੱਜ, ਤੇ ਮੈਨੂੰ ਲੱਗਦਾ ਸਾਡਾ ਇਹ ਢਿੱਲਾ ਮੱਠਾ ਹੀ ਰਿਹਾ, ਘੰਟਾ ਕੀ ਲੱਗਿਆ ਜ਼ਿਆਦਾ, ਤੇ ਰਾਤ ਇੱਥੇ ਲਾਈਟ ਹੈ ਨਹੀਂ ਸੀਗੀ।
ਅਗਲੇ ਮਹੀਨੇ ਸਹੀ ਹੋ ਜਾਊਗਾ।
ਤੇ ਇਹਨੂੰ ਕਹਿ ਕੇ ਆਏ ਸੀ ਕਿ ਬਹਾਦਰ ਨੂੰ ਵੀ ਤੂੰ ਲਾ ਦੇ, ਉਹ ਕਹਿੰਦਾ ਲਾਈਟ ਹੀ ਹੈ ਨਹੀਂ, ਮੈਂ ਕੀ ਕਰਾਂ। ਫਿਰ ਸਵੇਰੇ ਬਲਵਿੰਦਰ ਸਿੰਘ ਢਿੱਲੋਂ ਸਾਹਿਬ ਚੱਕ ਕੇ ਲੈ ਗਏ ਘਰੇ, ਘਰੇ ਲਾ ਕੇ ਲਿਆਏ ਇਹ, ਤੇ ਘੰਟਾ ਕੁ ਚੱਲਦਾ ਤੇ ਬਾਕੀ ਫਿਰ ਥੋੜ੍ਹਾ ਜਿਹਾ ਡਾਊਨ ਹੋ ਜਾਂਦਾ, ਪਰ ਫਿਰ ਵੀ ਸਾਡਾ ਕੰਮ ਸਰ ਗਿਆ। ਸਾਰੇ ਸਮਝਦਾਰ ਹੈ, ਸਾਰੇ ਸਾਡੇ ਨਾਲ ਕੋਆਪਰੇਟ ਕਰਦੇ ਆ ਤੇ ਬਹੁਤ ਵਧੀਆ ਲੱਗਦਾ। ਜਿਹੜੇ ਨਵੇਂ ਆਏ ਆ ਉਹਨਾਂ ਦੀ ਜਾਣਕਾਰੀ ਵਾਸਤੇ ਦੱਸਦੇ ਹਾਂ ਕਿ ਅਸੀਂ ਪਰਿਵਾਰਕ ਮਾਹੌਲ ਤਾਂ ਬਣਦਾ ਜਦੋਂ ਅਸੀਂ ਘੁੰਮਣ ਜਾਂਦੇ ਹਾਂ। ਅਸੀਂ ਦੋ ਦਿਨ ਵਾਸਤੇ ਕਿਤੇ ਨਾ ਕਿਤੇ ਘੁੰਮੇ ਆਉਂਦੇ ਹਾਂ। ਪਿੱਛੇ ਜਿਹੇ ਤਿੰਨ ਦਿਨ ਅਸੀਂ ਧਰਮਸ਼ਾਲਾ ਲਾ ਕੇ ਆਏ ਵੀ ਚੱਲੀਏ ਚੱਲੀਏ ਚਲੋ ਜੀ, ਵੀਹ ਪੱਚੀ ਬੰਦੇ ਇਕੱਠੇ ਹੁੰਦੇ ਆ, ਬੱਸ ਕਰਦੇ ਆ ਤੇ ਚਲੋ ਜੀ ਉੱਥੇ ਜਾ ਕੇ ਘੁੰਮ ਫਿਰ ਕੇ ਆਪਦਾ ਐਨ ਇੰਜੋਏ ਕਰਕੇ ਆਈਦਾ। ਉਹਦੇ ਨਾਲ ਜ਼ਿਆਦਾ ਅੰਡਰਸਟੈਂਡਿੰਗ ਬਣਦੀ ਹੈ, ਇੱਕ ਦੂਜੇ ਸੁਭਾਅ ਦਾ ਪਤਾ ਲੱਗਦਾ, ਇੱਕ ਦੂਜੇ ਬਾਰੇ ਜਾਣਕਾਰੀ ਹੁੰਦੀ ਹੈ। ਤੇ ਜਿੰਨੇ ਕੁ ਬੰਦੇ ਹੈ ਉਹਨਾਂ ਦੀ ਜਾਣਕਾਰੀ ਵੀ ਦੱਸ ਰਹੇ ਹਾਂ ਕਿ ਫਰਵਰੀ ਦੇ ਅਖੀਰ ਵਿੱਚ ਜਾਂ ਮਾਰਚ ਦੇ ਪਹਿਲੇ ਹਫ਼ਤੇ ਘੁੰਮਣ ਜਾਵਾਂਗੇ ਦੋ ਦਿਨ। ਤੇ ਦਰਸ਼ਨ ਤੇ ਉਹਨਾਂ ਜੀ ਨਹੀਂ ਗਏ ਸੀਗੇ, ਕਹਿੰਦੇ ਹੁਣ ਬਣਾਓ ਤੇ ਮੈਂ ਚੱਲੂੰਗਾ। ਤੇ ਇਹਨਾਂ ਦੀ ਰਿਕਮੈਂਡੇਸ਼ਨ 'ਤੇ ਅਸੀਂ ਜਾਵਾਂਗੇ ਪੌਂਟਾ ਸਾਹਿਬ, ਇੱਕ ਦਿਨ ਜਾਵਾਂਗੇ, ਦੂਜੇ ਦਿਨ ਮੁੜ ਕੇ ਆਵਾਂਗੇ। ਤੇ ਜਿਹੜਾ ਜਾਂਦੇ ਜਾਂਦੇ ਰਾਹ 'ਚ ਅਨ- ਆਨੰਦ ਲਈਦਾ, ਇੰਜੋਏ ਕਰੀਦਾ, ਕਵੀ ਦਰਬਾਰ ਲਾਈਦਾ, ਤੇ ਉਹ ਵੱਖਰਾ ਹੀ ਹੁੰਦਾ। ਤੇ ਉੱਥੇ ਜਾ ਕੇ ਫਿਰ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਫਿਰ ਵਾਪਸੀ 'ਤੇ ਅਸੀਂ ਆਪਦਾ ਕਵੀ ਦਰਬਾਰ ਲਾਈਦਾ, ਉੱਥੇ ਰਾਤ ਨੂੰ ਵੀ ਲਾਈਦਾ। ਤੇ ਇਸ ਕਰਕੇ ਜਿਹੜੇ ਜਾਣਾ ਚਾਹੁੰਦੇ ਆ ਤੇ ਉਹ ਇਕੱਤੀ ਤਾਂ ਆ ਗਈ ਹੈ, ਪੰਜ ਕੁ ਫਰਵਰੀ ਤੱਕ ਆਪਾਂ ਰੱਖ ਲੈਂਦੇ ਹਾਂ ਕਿ ਆਪਦੇ ਨਾਂ ਲਿਖਾ ਦਿਓ। ਤੇ ਕੰਟਰੀਬਿਊਟਰੀ ਹੁੰਦਾ, ਜਿੰਨਾ ਕੁ ਪੈਸਾ ਖਰਚ ਹੁੰਦਾ ਸਾਰਿਆਂ 'ਚ ਬਰਾਬਰ ਵੰਡਿਆ ਜਾਂਦਾ। ਤੇ ਕਈ ਕਹਿ ਦਿੰਦੇ ਆ ਯਾਰ ਸਾਨੂੰ ਤੁਸੀਂ ਦੱਸਦੇ ਹੀ ਨਹੀਂ ਗੇ, ਦੱਸਦੇ ਤਾਂ ਨਹੀਂ ਹੈਗੇ ਕਿ ਪੰਦਰਾਂ ਸੀਟਾਂ ਹੁੰਦੀਆਂ ਸਾਡੇ ਕੋਲ ਗੱਡੀ ਦੀਆਂ, ਤੇ ਪੱਚੀ ਤੀਹ ਹੋ ਜਾਂਦੇ, ਫਿਰ ਐਡਜਸਟ ਕਰਨੇ ਔਖੇ ਹੋ ਜਾਂਦੇ ਆ। ਫਿਰ ਜੇ ਕਹੀਏ ਦੂਜੀ ਗੱਡੀ 'ਚ ਬਹਿ ਜਾਓ, ਨਹੀਂ ਨਹੀਂ ਆਨੰਦ ਤਾਂ ਤੁਹਾਡੇ ਨਾਲ ਹੀ ਹੈ। ਉਹ ਫਿਰ ਇੱਕ ਤਾਂ ਇੰਨੇ ਬੰਦੇ ਆਉਣੇ ਔਖੇ ਹੈ, ਦੋ ਗੱਡੀਆਂ 'ਚ ਨਹੀਂ ਚਾਹੁੰਦੇ ਹੈਗੇ, ਤੇ ਉਹ ਫਿਰ ਅਸੀਂ ਲਿਮਟਿਡ ਜਿਹਾ ਰੱਖ ਕੇ ਲੈ ਜਾਂਦੇ ਹਾਂ। ਪਰ ਐਤਕੀ ਅਸੀਂ ਕਹਿੰਦੇ ਵੱਡੀ ਕਰ ਲਈਏ, ਹਾਂ ਐਤਕੀ ਵੱਡੀ ਕਰਾਂਗੇ, ਤਾਂ ਹੀ ਮੈਂ ਅਨਾਉਂਸਮੈਂਟ ਸਾਰਿਆਂ ਨੂੰ ਦੱਸਤੀ ਹੈ ਵੀ ਆਪਾਂ ਜਾਣਾ। ਤੇ ਜਿਹੜੇ ਜਿਹੜੇ ਦਿਲਚਸਪੀ ਰੱਖਦੇ ਆ ਪੰਜ ਫਰਵਰੀ ਤੱਕ ਆਪਦਾ ਨਾਂ ਦੱਸ ਦਿਓ, ਦੋ ਤਿੰਨ ਦਿਨ ਫਿਰ ਗੱਡੀ ਦਾ ਅਰੇਂਜਮੈਂਟ ਆ, ਦਸ ਗਿਆਰਾਂ ਫਰਵਰੀ ਤੱਕ ਆਪਾਂ ਘੁੰਮ ਆਵਾਂਗੇ। ਸੋ ਇਸ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਿਓ। ਤੇ ਅਗਲੀ ਜਿਹੜੀ ਗੱਲ ਆਪਾਂ ਜਿਹੜੇ ਲੇਟ ਆਏ ਹੈ ਕਿ ਮਾਰਚ ਦੇ ਵਿੱਚ ਸਾਲਾਨਾ ਸਮਾਗਮ ਕਰਾਉਣਾ ਤੇ ਉਹਦੇ ਵਾਸਤੇ ਸਭ ਨੇ ਯੋਗਦਾਨ ਪਾਉਣਾ ਤੇ ਸਭ ਨੇ ਆਪਣਾ ਆਪਣਾ ਉੱਥੇ ਫਨ ਵੀ ਦਿਖਾਉਣਾ ਵੀ ਮੇਰੇ 'ਚ ਕੀ ਕਲਾਕਾਰੀ ਹੈ। ਜਿਵੇਂ ਦਰਸ਼ਨ ਤੇ ਉਹਨਾਂ ਜੀ ਗਾਉਂਦੇ ਚੰਗਾ, ਪਰ ਜਦੋਂ ਅਸੀਂ ਪਿਛਲੀ ਵਾਰੀ ਕਰਿਆ ਸੀ ਸਮਾਗਮ ਤਾਂ ਇਹਨਾਂ ਨੇ ਐਕਟਿੰਗ ਬੜੀ ਵਧੀਆ ਕਰੀ, ਇੱਕ ਸਕਿੱਟ ਕਰੀ, ਉਹਦੇ 'ਚ ਬੜਾ ਸੋਹਣਾ ਰੋਲ ਪਲੇ ਕਰਿਆ। ਸੋ ਇਸ ਤਰ੍ਹਾਂ ਹਰੇਕ ਦੇ ਵਿੱਚ ਹੋਰ ਵੀ ਗੁਣ ਹੈਗੇ ਆ ਤੇ ਉਸ ਦਿਨ ਆਪਾਂ ਉਹ ਗੁਣ ਵੀ ਮੂਹਰੇ ਲਿਆਉਣੇ ਹੈਗੇ ਆ। ਦਵਿੰਦਰ ਢਿੱਲੋਂ ਜੀ ਬੜੇ ਸੋਹਣੇ ਡਾਂਸ ਕਰਦੇ ਆ, ਬੜਾ ਸੋਹਣਾ ਗੀਤ 'ਤੇ ਇਹ ਨੱਚਦੇ ਟੱਪਦੇ ਆ, ਹੋਰ ਇਹਨਾਂ ਦੇ ਨਾਲ ਬੜੇ ਸਹਿਯੋਗੀ ਹੈਗੇ ਆ ਤੇ ਬਹੁਤ ਸੋਹਣਾ ਪ੍ਰੋਗਰਾਮ ਹੁੰਦਾ। ਤੇ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ, ਸਹਿਯੋਗ ਦਿੱਤਾ। ਉਮੀਦ ਹੈ ਅੱਗੋਂ ਵੀ ਇਸੇ ਤਰ੍ਹਾਂ ਆਪਾਂ ਜੁੜਦੇ ਰਵਾਂਗੇ। ਅਖੀਰ ਦੇ ਵਿੱਚ ਆਪਾਂ ਇੱਕ ਗਰੁੱਪ ਫੋਟੋ ਲਵਾਂਗੇ, ਕਿਉਂਕਿ ਸਾਡੇ ਆਏ ਹੋਏ ਹੈ ਬਲਜਿੰਦਰ ਸਿੰਘ ਜੀ, ਤੇ ਅਸੀਂ ਥੋੜ੍ਹਾ ਜਿਹਾ ਚਾਹੁੰਦੇ ਸੀ ਵੀ ਕੈਲੰਡਰ ਛਪਾਉਣ ਦੀ ਗੱਲ, ਤੇ ਉਹ ਫਿਰ ਫੋਟੋਆਂ ਜੋ ਸਿਲੈਕਟ ਕਰੀਆਂ, ਇਹ ਕਹਿੰਦੇ ਮੇਰੀ ਤਾਂ ਫੋਟੋ ਹੈ ਹੀ ਨਹੀਂ ਗੀ ਤੇ ਛਪਾਉਣਾ ਮੈਂ ਹੈ, ਤੇ ਮੈਂ ਕਿਵੇਂ ਫਿਰ ਛਪਾਵਾਂ ਜਦੋਂ ਮੇਰੀ ਫੋਟੋ ਨਹੀਂ ਹੈਗੀ। ਫਿਰ ਅਸੀਂ ਕਿਹਾ ਤੁਸੀਂ ਅੱਜ ਆ ਜਾਓ, ਤੁਹਾਡੀ ਅੱਜ ਫੋਟੋ ਖਿੱਚ ਕੇ ਲਾ ਦਿੰਦੇ ਹਾਂ ਤੇ ਆਪਾਂ ਇੱਕ ਵਾਰ ਫੋਟੋ ਕਰਾਉਂਦੇ ਹਾਂ, ਤੇ ਤਾਂ ਕਿ ਕਿਤੇ ਲੋੜ ਪੈ ਜੇ ਤਾਂ ਆਪਾਂ ਵਰਤ ਸਕੀਏ। ਆਓ ਸਾਰੇ ਦੋਸਤ ਇਕੱਠੇ।
ਕੁਛ ਸੁਣਾਉਣਾ ਨਹੀਂ ਤੁਸੀਂ?
ਬਸ ਠੀਕ ਹੈ, ਓਕੇ।
ਦੇਖ ਲਓ,
ਨਹੀਂ ਬਸ।
ਕੁਛ ਸੁਣਾ ਦਿਓ।